ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਫ਼ਿਓਦਰ ਦੋਸਤੋਵਸਕੀ ਜੀ ਦੇ ਲਿਖੇ ਹੋਏ ਰੂਸੀ ਨਾਵਲ The Uncle's Dream ਦਾ ਪੰਜਾਬੀ ਅਨੁਵਾਦ ਖ਼ਾਬਾਂ ਦੇ ਕਲੀਰੇ, ਅਨੁਵਾਦਕਰਤਾ ਪ੍ਰੋਫੈਸਰ ਜਸਪਾਲ ਘਈ। ਭਾਗ 9ਵਾਂ। ਮਾਸਕਲੀਆਕੋਫ ਨੇ ਸਾਰਾ ਕੁਝ ਸੁਣ ਲਿਆ ਸੀ, ਸਾਰਾ ਕੁਝ। ਉਹ ਬੂਹਿਓਂ ਅੰਦਰ ਭਾਵੇਂ ਹੁਣ ਆਇਆ ਸੀ, ਪਰ ਕਾਫੀ ਚਿਰ ਤੋਂ ਬੂਹੇ ਨਾਲ ਲੱਗਾ ਸੁਣਦਾ ਰਿਹਾ ਸੀ। ਉਸ ਦਾ ਚਿਹਰਾ ਡਰ ਤੇ ਘਬਰਾਹਟ ਨਾਲ ਪੀਲਾ ਹੋ ਗਿਆ ਸੀ। ਜੀਨਾ ਨੇ ਉਸ ਵੱਲ ਹੈਰਾਨੀ ਨਾਲ ਵੇਖਿਆ। ਤਾਂ ਇਸ ਤਰ੍ਹਾਂ ਦੇ ਬੰਦੇ ਹੋ ਤੁਸੀਂ, ਆਖਰ ਮੈਨੂੰ ਆਪਣਾ ਰੰਗ ਵਿਖਾ ਹੀ ਦਿੱਤਾ ਤੂੰ। ਮੈਂ ਰੰਗ ਵਿਖਾ ਦਿੱਤਾ? ਜੀਨਾ ਨੇ ਉਸ ਵੱਲ ਇਉਂ ਵੇਖਦਿਆਂ ਦੁਹਰਾਇਆ ਜਿਵੇਂ ਉਹ ਕੋਈ ਪਾਗਲ ਹੋਵੇ। ਅਚਾਨਕ ਉਸ ਦੀਆਂ ਅੱਖਾਂ ਗੁੱਸੇ ਨਾਲ ਲਿਸ਼ਕਣ ਲੱਗ ਪਈਆਂ। ਤੇਰੀ ਹਿੰਮਤ ਕਿਵੇਂ ਪਈ ਮੇਰੇ ਨਾਲ ਇਸ ਤਰ੍ਹਾਂ ਗੱਲ ਕਰਨ ਦੀ? ਉਹ ਉਸ ਵੱਲ ਵਧਦਿਆਂ ਚਿੱਲਾਈ। ਮੈਂ ਸਾਰਾ ਕੁਝ ਸੁਣ ਲਿਆ ਹੈ, ਮਾਸਕਲੀਆਕੋਫ ਨੇ ਸੰਜੀਦਗੀ ਨਾਲ ਆਖਿਆ, ਪਰ ਨਾਲ ਹੀ ਉਹ ਇੱਕ ਕਦਮ ਪਿੱਛੇ ਹਟ ਗਿਆ। ਤੂੰ ਸੁਣ ਲਿਆ? ਅੱਛਾ, ਤਾਂ ਤੈਨੂੰ ਵੀ ਚੋਰੀ-ਚੋਰੀ ਦੂਜਿਆਂ ਦੀਆਂ ਗੱਲਾਂ ਸੁਣਨ ਦੀ ਆਦਤ ਹੈ, ਜੀਨਾ ਨੇ ਤਿਰਸਕਾਰ ਨਾਲ ਉਸ ਵੱਲ ਵੇਖਦਿਆਂ ਕਿਹਾ। ਹਾਂ, ਮੈਂ ਲੁਕ ਕੇ ਤੁਹਾਡੀਆਂ ਗੱਲਾਂ ਸੁਣੀਆਂ ਹਨ। ਹਾਂ, ਮੈਂ ਅਜਿਹਾ ਕੁਝ ਕੀਤਾ ਹੈ ਜਿਸ ਨੂੰ ਤੁਸੀਂ ਕਮੀਨਾ ਕੰਮ ਆਖਦੇ ਹੋ, ਤੇ ਇਸ ਕਮੀਨੇ ਕੰਮ ਦਾ ਫਲ ਮੈਨੂੰ ਇਹ ਮਿਲਿਆ ਕਿ ਮੈਨੂੰ ਤੁਹਾਡੀ ਕਮੀਨਗੀ ਦਾ ਪਤਾ ਲੱਗ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਹੁਣ ਤੈਨੂੰ ਕੀ ਆਖਾਂ। ਚਲੋ ਮੰਨ ਲਿਆ ਕਿ ਤੂੰ ਸਾਰਾ ਕੁਝ ਸੁਣ ਲਿਆ, ਪਰ ਤੈਨੂੰ ਮੇਰੇ ਤੇ ਇਸ ਤਰ੍ਹਾਂ ਇਲਜ਼ਾਮ ਲਾਉਣ ਦਾ ਅਧਿਕਾਰ ਕਿਸ ਨੇ ਦਿੱਤਾ? ਤੇ ਤੈਨੂੰ ਮੇਰੇ ਨਾਲ ਮੇਰੇ ਹੀ ਕਮਰੇ ਵਿੱਚ ਇਉਂ ਬਕਵਾਸ ਕਰਨ ਦਾ ਅਧਿਕਾਰ ਕਿਸ ਨੇ ਦਿੱਤਾ? ਮੈਂ? ਜੇ ਮੈਨੂੰ ਕੋਈ ਅਧਿਕਾਰ ਨਹੀਂ ਤਾਂ ਤੈਨੂੰ ਵੀ ਆਹ ਕੁਝ ਕਰਨ ਦਾ ਅਧਿਕਾਰ ਨਹੀਂ। ਤੂੰ ਉਸ ਬੁੱਢੇ ਨਾਲ ਵਿਆਹ ਕਰਵਾ ਰਹੀ ਏਂ ਤੇ ਮੈਂ ਤੈਨੂੰ ਇੱਕ ਸ਼ਬਦ ਵੀ ਨਾ ਆਖਾਂ? ਕਿਉਂ? ਤੂੰ ਵਾਅਦਾ ਕੀਤਾ ਸੀ ਮੇਰੇ ਨਾਲ, ਕੀ ਬਣਿਆ ਉਸ ਵਾਅਦੇ ਦਾ? ਮੈਂ ਕਦੋਂ ਕੀਤਾ ਸੀ ਵਾਅਦਾ? ਕਦੋਂ ਦਾ ਕੀ ਮਤਲਬ? ਸਵੇਰੇ ਤੂੰ ਆਇਆ ਸੀ ਮੇਰੇ ਕੋਲ ਆਪਣੇ ਜਜ਼ਬਿਆਂ ਦਾ ਰੋਣਾ ਰੋਣ, ਉਦੋਂ ਮੈਂ ਕਿਹਾ ਨਹੀਂ ਸੀ ਤੈਨੂੰ ਕਿ ਹਾਲੇ ਮੈਂ ਤੇਰੇ ਬਾਰੇ ਕੋਈ ਨਿਸ਼ਚਿਤ ਫੈਸਲਾ ਨਹੀਂ ਕੀਤਾ? ਪਰ ਤੂੰ ਮੈਨੂੰ ਰੱਦ ਵੀ ਨਹੀਂ ਸੀ ਕੀਤਾ, ਤੂੰ ਮੈਨੂੰ ਦੂਰ ਵੀ ਨਹੀਂ ਸੀ ਭਜਾਇਆ। ਬਸ ਤੂੰ ਮੈਨੂੰ ਰਿਜ਼ਰਵ ਰੱਖਿਆ ਸੀ ਕਿਸੇ ਜ਼ਰੂਰਤ ਵੇਲੇ ਵਰਤਣ ਵਾਸਤੇ। ਤੂੰ ਮੈਨੂੰ ਆਪਣੇ ਜਾਲ ਵਿੱਚੋਂ ਨਿਕਲਣ ਨਹੀਂ ਦੇਣਾ ਚਾਹੁੰਦੀ ਸੀ। ਮੈਂ ਸਮਝ ਗਿਆ ਹੁਣ।
ਜੀਨਾ ਦੇ ਚਿਹਰੇ 'ਤੇ ਦੁੱਖ ਦੇ ਪ੍ਰਭਾਵ ਉੱਭਰ ਆਏ। ਉਸ ਦਾ ਦਿਲ ਪਹਿਲਾਂ ਹੀ ਦੁਖੀ ਸੀ, ਪਰ ਉਸਨੇ ਆਪਣੇ ਆਪ 'ਤੇ ਕਾਬੂ ਪਾ ਲਿਆ। ਜੇ ਤੈਨੂੰ ਦੂਰ ਵੀ ਨਹੀਂ ਸੀ ਭਜਾਇਆ ਤਾਂ ਸਿਰਫ ਤੇਰੇ 'ਤੇ ਤਰਸ ਖਾ ਕੇ। ਤੂੰ ਮੇਰੀਆਂ ਮਿੰਨਤਾਂ ਕਰ ਰਿਹਾ ਸੀ ਕਿ ਮੈਂ ਤੇਰੇ ਬਾਰੇ ਹਾਲੇ ਹੋਰ ਸੋਚਾਂ, ਪਰ ਤੈਨੂੰ ਇੱਕਦਮ ਨਾ ਨਾ ਕਰਾਂ। ਤੇ ਤੇਰੀ ਇਹ ਆਖਣ ਦੀ ਹਿੰਮਤ ਕਿਵੇਂ ਪਈ ਕਿ ਮੈਂ ਤੈਨੂੰ ਕਿਸੇ ਜਾਲ 'ਚ ਫਸਾ ਰੱਖਿਆ? ਸ਼ਾਇਦ ਸਵੇਰੇ ਤੂੰ ਮੇਰਾ ਕੋਈ ਪ੍ਰਭਾਵ ਨੋਟ ਨਹੀਂ ਕੀਤਾ। ਤੂੰ ਸਾਡੇ ਅੰਦਾਜ਼ੇ ਨਾਲੋਂ 15 ਦਿਨ ਪਹਿਲਾਂ ਹੀ ਆ ਗਿਆ। ਨਾਲੇ ਤੂੰ ਇਹ ਕਿਵੇਂ ਆਖ ਦਿੱਤਾ ਕਿ ਮੈਂ ਤੈਨੂੰ ਲੋੜ ਸਮੇਂ ਵਰਤਣ ਵਾਸਤੇ ਰਿਜ਼ਰਵ ਰੱਖ ਛੱਡਿਆ? ਪਹਿਲਾਂ ਤਾਂ ਮੈਂ ਸੋਚਦੀ ਸਾਂ ਕਿ ਤੂੰ ਬੜਾ ਭਾਵੁਕ ਜਿਹਾ ਮੁੰਡਾ ਏ ਤੇ ਤੇਰੇ ਨਾਲ ਵਿਆਹ ਕਰਵਾਇਆ ਜਾ ਸਕਦਾ ਏ, ਪਰ ਹੁਣ ਮੈਨੂੰ ਯਕੀਨ ਹੋ ਗਿਆ ਹੈ ਕਿ ਤੂੰ ਤਾਂ ਸਿਰੇ ਦਾ ਮੂਰਖ, ਬਦਦਿਮਾਗ ਤੇ ਬਦਤਮੀਜ਼। ਹੁਣ ਤੂੰ ਆਪਣੇ ਰਾਹ ਰਾਜ਼ੀ ਤੇ ਮੈਂ ਆਪਣੇ ਰਾਹ ਰਾਜ਼ੀ, ਬਸ ਹੁਣ ਅਲਵਿਦਾ। ਇਹ ਆਖ ਕੇ ਜੀਨਾ ਨੇ ਮਾਸਕਲੀਆਕੋਫ ਵੱਲ ਪਿੱਠ ਕਰ ਲਈ। ਮਾਸਕਲੀਆਕੋਫ ਨੂੰ ਸਾਰਾ ਕੁਝ ਖਤਮ ਹੁੰਦਾ ਜਾਪਿਆ ਤਾਂ ਉਹ ਘਬਰਾ ਗਿਆ। ਅੱਛਾ, ਤਾਂ ਮੈਂ ਮੂਰਖ ਹਾਂ। ਚੱਲ ਮੂਰਖ ਹੀ ਸਹੀ, ਅਲਵਿਦਾ ਤਾਂ ਅਲਵਿਦਾ ਸਹੀ, ਪਰ ਯਾਦ ਰੱਖੀਂ, ਮੇਰੇ ਜਾਣ ਤੋਂ ਪਹਿਲਾਂ ਇਹ ਖਬਰ ਸਾਰੇ ਸ਼ਹਿਰ ਵਿੱਚ ਫੈਲ ਜਾਵੇਗੀ। ਸਾਰੇ ਇਹ ਗੱਲ ਜਾਣ ਜਾਣਗੇ ਕਿ ਕਿਵੇਂ ਤੁਸੀਂ ਮਾਂ ਧੀ ਨੇ ਉਸ ਬੁੱਢੇ ਨੂੰ ਸ਼ਰਾਬੀ ਕਰਕੇ ਉਸ ਨਾਲ ਠੱਗੀ ਮਾਰੀ। ਮੈਂ ਸਾਰੇ ਸੰਸਾਰ ਨੂੰ ਇਹ ਗੱਲ ਦੱਸ ਦਿਆਂਗਾ। ਤੂੰ ਦੇਖੇਂਗੀ ਕਿ ਮਾਸਕਲੀਆਕੋਫ ਕੀ ਕਰ ਸਕਦਾ। ਇਹ ਸਭ ਸੁਣ ਕੇ ਜੀਨਾ ਕੰਬਣ ਲੱਗ ਪਈ। ਉਸ ਨੂੰ ਕੋਈ ਜਵਾਬ ਨਹੀਂ ਸੀ ਸੁੱਝ ਰਿਹਾ। ਉਸ ਨੇ ਆਪਣੇ ਮੋਢੇ ਚੜ੍ਹਾਏ ਗੁੱਸੇ ਭਰੀ ਨਜ਼ਰ ਨਾਲ ਮਾਸਕਲੀਆਕੋਫ ਵੱਲ ਵੇਖਿਆ ਅਤੇ ਪੈਰ ਪਟਕਦੀ ਹੋਈ ਕਮਰੇ ਚੋਂ ਬਾਹਰ ਨਿਕਲ ਗਈ। ਉਸੇ ਪਲ ਮਾਰੀਆ ਅਲੈਗਜ਼ੈਂਡਰੋਵਨਾ ਕਮਰੇ ਵਿੱਚ ਦਾਖਲ ਹੋਈ। ਉਸ ਨੇ ਆਉਂਦਿਆਂ ਆਉਂਦਿਆਂ ਮਾਸਕਲੀਆਕੋਫ ਦੀ ਧਮਕੀ ਸੁਣ ਲਈ ਸੀ। ਇੱਕ ਵਾਰ ਤਾਂ ਉਹ ਵੀ ਡਰ ਨਾਲ ਕੰਬ ਉੱਠੀ। ਉਸ ਨੇ ਸੋਚਿਆ ਕਿ ਮਾਸਕਲੀਆਕੋਫ ਵੀ ਉਸ ਦੇ ਘਰੇ ਮੌਜੂਦ ਹੈ ਤੇ ਬੁੱਢਾ ਪ੍ਰਿੰਸ ਵੀ। ਮਾਸਕਲੀਆਕੋਫ ਸਾਰੇ ਸ਼ਹਿਰ ਵਿੱਚ ਇਹ ਖਬਰ ਫੈਲਾਉਣ ਲਈ ਪੱਬਾਂ ਭਾਰ ਖਲੋਤਾ ਹੈ। ਇਸ ਵੇਲੇ ਗੱਲ ਨੂੰ ਗੁਪਤ ਬਣਾਈ ਰੱਖਣਾ ਬਹੁਤ ਜ਼ਰੂਰੀ ਸੀ। ਪਲ ਵਿੱਚ ਹੀ ਉਸਨੇ ਸਾਰੀ ਸਥਿਤੀ ਦਾ ਜਾਇਜ਼ਾ ਲੈ ਲਿਆ ਤੇ ਉਸ ਦੀ ਇੱਲ ਵਰਗੀ ਤੇਜ਼ ਨਜ਼ਰ ਨੇ ਇਹ ਤਾੜ ਲਿਆ ਕਿ ਇਸ ਵੇਲੇ ਮਾਸਕਲੀਆਕੋਫ ਨੂੰ ਸ਼ਾਂਤ ਕਰਨਾ ਬਹੁਤ ਜ਼ਰੂਰੀ ਸੀ। ਉਸ ਨੇ ਅੱਖ ਦੇ ਫੋਰ ਵਿੱਚ ਹੀ ਮਾਸਕਲੀਆਕੋਫ ਨੂੰ ਸ਼ਾਂਤ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਕੀ ਗੱਲ ਹੋਈ ਮੇਰੇ ਬੱਚੇ? ਕੀ ਹਾਲ ਹੈ ਮੇਰੇ ਦੋਸਤ? ਉਸ ਨੇ ਕਮਰੇ ਵਿੱਚ ਵੜਦਿਆਂ ਹੀ ਬੜੇ ਨਿੱਘ ਨਾਲ ਆਪਣਾ ਹੱਥ ਉਸ ਵੱਲ ਵਧਾਇਆ। ਕਾਹਦਾ ਬੱਚਾ ਤੇ ਕਾਹਦਾ ਦੋਸਤ? ਕੀ ਤੁਸੀਂ ਸੱਚਮੁੱਚ ਮੈਨੂੰ ਦੋਸਤ ਸਮਝਦੇ ਹੋ? ਇੱਕ ਪਲ ਮੇਰੇ ਨਾਲ ਅਪਣੱਤ ਵਿਖਾਉਂਦੇ ਹੋ ਤੇ ਦੂਜੇ ਪਲ ਕਿਸੇ ਜੇਬ ਕਤਰੇ ਵਾਂਗ ਮੈਨੂੰ ਗਾਲਾਂ ਕੱਢਦੇ ਹੋ। ਨਹੀਂ ਨਹੀਂ, ਮੈਨੂੰ ਮੂਰਖ ਬਣਾਉਣਾ ਇੰਨਾ ਸੌਖਾ ਨਹੀਂ। ਹੁਣ ਮੈਂ ਤੁਹਾਡੇ ਜਾਲ ਵਿੱਚ ਨਹੀਂ ਫਸਾਂਗਾ। ਤੈਨੂੰ ਇਸ ਮਾਨਸਿਕ ਹਾਲਤ ਵਿੱਚ ਵੇਖ ਕੇ ਮੈਨੂੰ ਅਫਸੋਸ ਹੋਇਆ ਹੈ, ਸਖਤ ਅਫਸੋਸ ਹੋਇਆ ਹੈ।
ਇਹ ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰੀ ਜਾਨਾਂ? ਕੀ ਤੂੰ ਔਰਤਾਂ ਸਾਹਮਣੇ ਸੱਭਿਅ ਸ਼ਬਦਾਂ ਵਿੱਚ ਗੱਲ ਕਰਨੀ ਵੀ ਭੁੱਲ ਗਿਆ? ਤੁਸੀਂ ਆਪਣੇ ਆਪ ਨੂੰ ਔਰਤ ਆਖਦੇ ਹੋ। ਤੁਹਾਡੇ ਵਿੱਚ ਕਿੱਥੇ ਹੈ ਔਰਤਾਂ ਵਾਲੀ ਸੰਵੇਦਨਾ? ਤੁਸੀਂ ਹੋਰ ਜੋ ਮਰਜ਼ੀ ਹੋਵੇ, ਪਰ ਔਰਤ ਨਹੀਂ ਹੋ, ਮਾਸਕਲੀਆਕੋਫ ਨੇ ਘਿਰਣਾ ਨਾਲ ਕਿਹਾ। ਮਾਰੀਆ ਨੇ ਬੜੀ ਨਰਮੀ ਨਾਲ ਉਸ ਦੇ ਚਿਹਰੇ ਵੱਲ ਵੇਖਿਆ। ਬੈਠ ਜਾਓ। ਮਾਰੀਆ ਨੇ ਉਸ ਨੂੰ ਕੁਰਸੀ ਤੇ ਬਿਠਾ ਲਿਆ। ਇਹ ਉਹੀ ਕੁਰਸੀ ਸੀ ਜਿਸ ਉੱਤੇ ਇੱਕ ਘੰਟਾ ਪਹਿਲਾਂ ਬੁੱਢਾ ਪ੍ਰਿੰਸ ਬੈਠਾ ਹੋਇਆ ਸੀ। ਗੱਲ ਸੁਣੋ ਮਾਰੀਆ ਅਲੈਗਜ਼ੈਂਡਰੋਵਨਾ, ਤੁਸੀਂ ਮੇਰੇ ਵੱਲ ਇਸ ਤਰ੍ਹਾਂ ਵੇਖ ਰਹੇ ਹੋ ਜਿਵੇਂ ਮੈਂ ਤੁਹਾਡੇ ਤੇ ਕੋਈ ਨਾਜਾਇਜ਼ ਇਲਜ਼ਾਮ ਲਾ ਦਿੱਤਾ ਹੁੰਦਾ ਤੇ ਜਿਵੇਂ ਕਸੂਰ ਤੁਹਾਡਾ ਨਹੀਂ ਸਗੋਂ ਮੇਰਾ ਹੁੰਦਾ। ਮੈਡਮ ਮਾਰੀਆ, ਇਹ ਬੜੀ ਮਾੜੀ ਗੱਲ ਹੈ ਤੇ ਕੋਈ ਵੀ ਬੰਦਾ ਅਜਿਹੀ ਗੱਲ ਬਰਦਾਸ਼ਤ ਨਹੀਂ ਕਰੇਗਾ। ਤੁਹਾਨੂੰ ਇਸ ਸੱਚ ਤੋਂ ਜਾਣੂ ਹੋਣਾ ਚਾਹੀਦਾ। ਮੇਰੇ ਪਿਆਰੇ ਦੋਸਤ, ਮਾਰੀਆ ਨੇ ਬੋਲਣਾ ਸ਼ੁਰੂ ਕੀਤਾ, ਪਹਿਲਾਂ ਤਾਂ ਮੈਂ ਤੈਥੋਂ ਦੋਸਤ ਵਜੋਂ ਸੰਬੋਧਨ ਕਰਨਾ ਜਾਰੀ ਰੱਖਣ ਦੀ ਆਗਿਆ ਮੰਗਦੀ ਹਾਂ, ਕਿਉਂਕਿ ਤੈਨੂੰ ਮੇਰੇ ਨਾਲੋਂ ਚੰਗਾ ਦੋਸਤ ਕੋਈ ਨਹੀਂ ਮਿਲਣਾ। ਮੇਰੇ ਦੋਸਤ, ਤੂੰ ਦੁਖੀ ਹੈ, ਤੈਨੂੰ ਝਟਕਾ ਲੱਗਾ ਹੈ, ਤੇਰਾ ਦਿਲ ਜ਼ਖਮੀ ਹੈ। ਇਸ ਲਈ ਜਿਹੜੇ ਵੀ ਲਹਿਜ਼ੇ ਵਿੱਚ ਤੂੰ ਮੇਰੇ ਨਾਲ ਗੱਲ ਕੀਤੀ ਹੈ, ਉਸ ਨੂੰ ਮੈਂ ਤੇਰੀ ਅਵਸਥਾ ਅਨੁਸਾਰ ਸੁਭਾਵਿਕ ਹੀ ਸਮਝਦੀ ਹਾਂ। ਪਰ ਮੈਂ ਤੇਰੇ ਅੱਗੇ ਆਪਣਾ ਦਿਲ ਖੋਲ੍ਹ ਕੇ ਰੱਖਣ ਦਾ ਮਨ ਬਣਾਇਆ ਹੈ, ਖਾਸ ਤੌਰ ਤੇ ਇਸ ਲਈ ਕਿਉਂਕਿ ਤੇਰੀਆਂ ਨਜ਼ਰਾਂ ਮੈਨੂੰ ਦੋਸ਼ੀ ਸਮਝਦੀਆਂ ਹਨ। ਆਪਾਂ ਬੈਠ ਕੇ ਤਸੱਲੀ ਨਾਲ ਗੱਲ ਕਰਦੇ ਹਾਂ। ਮਾਰੀਆ ਦੀ ਆਵਾਜ਼ ਬੜੀ ਨਰਮ ਸੀ। ਉਸ ਦੇ ਚਿਹਰੇ ਤੇ ਅਜਿਹੇ ਪ੍ਰਭਾਵ ਸਨ ਕਿ ਉਹ ਵੀ ਕਸ਼ਟ ਸਹਿ ਰਹੀ ਹੈ। ਉਹ ਮਾਸਕਲੀਆਕੋਫ ਕੋਲ ਕੁਰਸੀ ਤੇ ਬੈਠ ਗਈ ਤੇ ਆਖਣ ਲੱਗੀ, ਮੇਰਾ ਖਿਆਲ ਹੈ ਕਿ ਤੂੰ ਕਿਸੇ ਪਾਸੇ ਲੁਕ ਕੇ ਸਾਡੀਆਂ ਗੱਲਾਂ ਸੁਣ ਲਈਆਂ ਹਨ। ਉਸ ਨੇ ਮਾਸਕਲੀਆਕੋਫ ਦੇ ਚਿਹਰੇ ਵੱਲ ਸਿੱਧਾ ਝੁਕਦਿਆਂ ਕਿਹਾ, ਹਾਂ, ਮੈਂ ਸੁਣੀਆਂ ਹਨ, ਬਿਲਕੁਲ ਸੁਣੀਆਂ ਹਨ, ਤੇ ਜੇ ਮੈਂ ਨਾ ਸੁਣਦਾ ਤਾਂ ਮੈਂ ਸਿਰੇ ਦਾ ਮੂਰਖ ਹੋਣਾ ਸੀ। ਹੁਣ ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਮੇਰੇ ਵਿਰੁੱਧ ਕੀ ਕੀ ਸਾਜ਼ਿਸ਼ਾਂ ਰਚਦੇ ਰਹੇ ਹੋ। ਉਹ ਬੜੇ ਰੁੱਖੇਪਣ ਨਾਲ ਬੋਲਿਆ, ਤੇ ਤੂੰ ਕੀ ਕੀਤਾ? ਉਂਝ ਤਾਂ ਤੂੰ ਬੜਾ ਅਸੂਲਾਂ ਵਾਲਾ ਬਣਦਾ, ਪਰ ਲੁਕ-ਲੁਕ ਕੇ ਦੂਜਿਆਂ ਦੀਆਂ ਗੱਲਾਂ ਸੁਣਦਾ। ਮਾਸਕਲੀਆਕੋਫ ਗੁੱਸੇ ਨਾਲ ਭੜਕ ਉੱਠਿਆ। ਗੱਲ ਸੁਣ ਮਾਰੀਆ ਅਲੈਗਜ਼ੈਂਡਰੋਵਨਾ, ਹੁਣ ਤੂੰ ਵਧੀਕੀ ਕਰ ਰਹੀ ਹੈਂ। ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਮਾਰ ਤੇ ਵੇਖ ਕਿ ਤੂੰ ਕੀ ਕਰ ਰਹੀ ਹੈਂ, ਤੂੰ ਕਿੰਨੇ ਕੁ ਅਸੂਲ ਨਿਭਾ ਰਹੀ ਹੈਂ। ਪਹਿਲਾਂ ਆਪਣੇ ਆਪ ਨੂੰ ਵੇਖ, ਫੇਰ ਦੂਜਿਆਂ ਤੇ ਦੋਸ਼ ਲਾਵੀਂ। ਸਿਰਫ ਇੱਕ ਸਵਾਲ। ਮਾਰੀਆ ਨੇ ਹੱਥ ਚੁੱਕ ਕੇ ਉਸ ਨੂੰ ਹੋਰ ਭੜਕਣ ਤੋਂ ਰੋਕ ਲਿਆ ਤੇ ਠਰਮੇ ਨਾਲ ਬੋਲੀ, ਮੈਨੂੰ ਬਸ ਇੰਨਾ ਦੱਸ ਦੇ ਕਿ ਤੈਨੂੰ ਲੁਕ-ਲੁਕ ਕੇ ਗੱਲਾਂ ਸੁਣਨ ਲਈ ਕਿਸ ਨੇ ਆਖਿਆ ਸੀ? ਉਹ ਕੌਣ ਹੈ ਜੋ ਸਾਡੇ ਘਰ ਦੀ ਜਾਸੂਸੀ ਕਰ ਰਿਹਾ? ਮੈਂ ਤਾਂ ਬਸ ਇੰਨਾ ਹੀ ਜਾਣਨਾ ਚਾਹੁੰਦੀ ਹਾਂ।
ਓ, ਮਾਫ਼ ਕਰਨਾ, ਇਸ ਬਾਰੇ ਮੈਂ ਤੁਹਾਨੂੰ ਕੁਝ ਨਹੀਂ ਦੱਸ ਸਕਦਾ। ਚੱਲ ਤੂੰ ਨਾ ਦੱਸ, ਮੈਂ ਆਪ ਹੀ ਜਾਣਦੀ ਹਾਂ। ਉਂਜ ਜੇ ਤੂੰ ਮਾਮਲੇ ਦੀ ਤਹਿ ਤੱਕ ਜਾਵੇਂ ਤਾਂ ਤੈਨੂੰ ਪਤਾ ਲੱਗੇਗਾ ਕਿ ਮੈਂ ਜੋ ਵੀ ਕੀਤਾ ਹੈ, ਉਹ ਸਭ ਤੇਰੇ ਲਈ ਕੋਈ ਚੰਗਾ ਰਾਹ ਤਿਆਰ ਕਰਨ ਦੀ ਫਿਕਰਮੰਦੀ ਅਧੀਨ ਹੀ ਕੀਤਾ ਹੈ। ਮੇਰੇ ਲਈ ਚੰਗਾ ਰਾਹ? ਨਹੀਂ ਨਹੀਂ ਮੈਡਮ, ਮੈਂ ਹੁਣ ਦੁਬਾਰਾ ਨਹੀਂ ਤੁਹਾਡੀਆਂ ਗੱਲਾਂ 'ਚ ਆ ਸਕਦਾ। ਮੈਂ ਇੰਨਾ ਵੀ ਮੂਰਖ ਨਹੀਂ। ਹੁਣ ਥੋੜ੍ਹਾ ਸ਼ਾਂਤ ਹੋਣ ਦੀ ਕੋਸ਼ਿਸ਼ ਕਰ ਮੇਰੇ ਪਿਆਰੇ ਦੋਸਤ, ਤੇ ਧਿਆਨ ਨਾਲ ਮੇਰੀ ਗੱਲ ਸੁਣ। ਤੂੰ ਖੁਦ ਮਹਿਸੂਸ ਕਰੇਂਗਾ ਕਿ ਜੋ ਮੈਂ ਆਖ ਰਹੀ ਹਾਂ ਉਹ ਹੀ ਸੱਚ ਹੈ। ਮੈਂ ਤੈਨੂੰ ਪਹਿਲਾਂ ਹੀ ਸਾਰਾ ਕੁਝ ਦੱਸ ਦੇਣਾ ਸੀ, ਫਿਰ ਤੈਨੂੰ ਇਉਂ ਲੁਕ-ਲੁਕ ਕੇ ਸੁਣਨ ਦੀ ਲੋੜ ਹੀ ਨਹੀਂ ਪੈਣੀ ਸੀ। ਪਰ ਮੈਂ ਪਹਿਲਾਂ ਇਸ ਲਈ ਨਹੀਂ ਦੱਸਿਆ ਕਿਉਂਕਿ ਉਦੋਂ ਇਹ ਸਿਰਫ ਮੇਰੇ ਮਨ ਦਾ ਇੱਕ ਵਿਚਾਰ ਮਾਤਰ ਸੀ ਅਤੇ ਉਦੋਂ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਸੀ। ਸਕੀਮ ਦੇ ਸਿਰੇ ਚੜ੍ਹਨ ਤੋਂ ਪਹਿਲਾਂ ਹੀ ਦੱਸਣ ਦੀ ਕੋਈ ਤੁਕ ਬਣਦੀ ਸੀ। ਮੈਂ ਤੈਨੂੰ ਆਪ ਹੀ ਦੱਸ ਦੇਣਾ ਸੀ, ਪਰ ਤੂੰ ਆਪ ਹੀ ਲੁਕ ਕੇ ਸੁਣ ਲਿਆ। ਮੈਂ ਕਿਹੜਾ ਕੋਈ ਗੱਲ ਤੇਥੋਂ ਲੁਕੋ ਕੇ ਰੱਖਦੀ ਹਾਂ? ਆਪਣੀ ਤਾਂ ਬੁੱਕਲ ਖੁੱਲ੍ਹੀ ਹੈ। ਦੂਜੀ ਗੱਲ ਇਹ ਹੈ ਕਿ ਤੂੰ ਮੇਰੀ ਧੀ 'ਤੇ ਵੀ ਗਲਤ ਇਲਜ਼ਾਮ ਲਾ ਰਿਹਾ। ਉਹ ਤੈਨੂੰ ਪਿਆਰ ਕਰਦੀ ਹੈ। ਮੈਂ ਹੀ ਆਪਣਾ ਪ੍ਰਭਾਵ ਵਰਤ ਕੇ ਉਸ ਨੂੰ ਇਸ ਗੱਲ ਲਈ ਤਿਆਰ ਕੀਤਾ ਸੀ ਕਿ ਉਹ ਤੇਰੀ ਪੇਸ਼ਕਸ਼ ਰੱਦ ਕਰਕੇ ਪ੍ਰਿੰਸ ਦੀ ਪੇਸ਼ਕਸ਼ ਕਬੂਲ ਕਰ ਲਵੇ। ਆਪਣੇ ਪਿਆਰ ਦਾ ਸਬੂਤ ਤਾਂ ਹੁਣੇ ਦੇ ਗਈ ਹੈ ਤੁਹਾਡੀ ਧੀ, ਮਾਸਕਲੀਆਕੋਫ ਨੇ ਬੜੇ ਕੁੜੱਤਣ ਭਰੇ ਲਹਿਜ਼ੇ ਵਿੱਚ ਆਖਿਆ। ਅੱਛਾ, ਪਰ ਜ਼ਰਾ ਇਹ ਦੱਸ ਕਿ ਤੂੰ ਉਸ ਨੂੰ ਕਿਹੜੇ ਲਹਿਜ਼ੇ ਨਾਲ ਬੁਲਾਇਆ ਸੀ? ਕੀ ਤੂੰ ਉਸ ਨਾਲ ਇੱਕ ਪ੍ਰੇਮੀ ਵਾਂਗ ਗੱਲ ਕੀਤੀ ਸੀ ਜਾਂ ਉਸ ਨੂੰ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਸੀ? ਉਹ ਤਾਂ ਪਹਿਲਾਂ ਹੀ ਦੁਖੀ ਹੈ, ਗੁੱਸੇ ਵਿੱਚ ਕੁਝ ਆਖ ਗਈ ਹੋਵੇਗੀ। ਹੁਣ ਮੇਰੇ ਬੋਲਣ ਦੇ ਲਹਿਜ਼ੇ ਦੀ ਨਿਰਖ ਪਰਖ ਨਾ ਕਰੋ। ਮੈਂ ਜਦੋਂ ਸਵੇਰੇ ਪ੍ਰਿੰਸ ਨਾਲ ਸ਼ਹਿਰ ਵਿੱਚ ਗਿਆ ਸਾਂ, ਉਦੋਂ ਤੁਸੀਂ ਦੋਵੇਂ ਜਣੀਆਂ ਮੇਰੇ ਨਾਲ ਸ਼ਹਿਦ ਵਾਂਗ ਮਿੱਠਾ ਬੋਲਦੀਆਂ ਸੀ, ਪਰ ਮੇਰੇ ਜਾਣ ਮਗਰੋਂ ਤੁਸੀਂ ਇੰਨੇ ਮਾੜੇ ਸ਼ਬਦਾਂ 'ਚ ਮੇਰੀ ਭੰਡੀ ਕੀਤੀ ਜਿਵੇਂ ਮੈਂ ਕੋਈ ਜੇਬ ਕਤਰਾ ਹੋਵਾਂ। ਸਾਰਾ ਪਤਾ ਲੱਗ ਗਿਆ ਮੈਨੂੰ। ਉਸੇ ਗੰਦੀ ਔਰਤ ਨੇ ਕੰਨ ਭਰੇ ਹੋਣਗੇ ਤੇਰੇ, ਮਾਰੀਆ ਨੇ ਚਿਹਰੇ 'ਤੇ ਵਿਅੰਗ ਭਰੀ ਮੁਸਕਾਨ ਲਿਆਉਂਦਿਆਂ ਕਿਹਾ। ਹਾਂ ਪਾਵੇਲ ਮਾਸਕਲੀਆਕੋਫ, ਮੈਂ ਤੇਰੇ ਬਾਰੇ ਬੁਰੇ ਸ਼ਬਦ ਵਰਤੇ, ਤੇਰੀ ਭੰਡੀ ਕੀਤੀ, ਮੈਂ ਮੰਨਦੀ ਹਾਂ। ਪਰ ਅਜਿਹਾ ਮੈਨੂੰ ਇੱਕ ਸੋਚੀ ਸਮਝੀ ਚਾਲ ਅਧੀਨ ਮਜਬੂਰਨ ਕਰਨਾ ਪਿਆ। ਮੈਂ ਤੈਨੂੰ ਦੱਸਿਆ ਹੀ ਹੈ, ਮੇਰੀ ਇਹ ਇੱਛਾ ਸੀ ਕਿ ਉਹ ਤੈਨੂੰ ਛੱਡ ਦੇਵੇ ਤੇ ਪ੍ਰਿੰਸ ਨਾਲ ਸ਼ਾਦੀ ਕਰਵਾਉਣ ਲਈ ਸਹਿਮਤ ਹੋ ਜਾਵੇ। ਪਰ ਅਜਿਹਾ ਕਰਨ ਲਈ ਉਸ ਨੂੰ ਤੇਰੇ ਨਾਲੋਂ ਤੋੜਨਾ ਜ਼ਰੂਰੀ ਸੀ ਤੇ ਉਸ ਨੂੰ ਤੇਰੇ ਨਾਲੋਂ ਤੋੜਨ ਲਈ ਤੈਨੂੰ ਬਦਨਾਮ ਕਰਨਾ ਜ਼ਰੂਰੀ ਸੀ। ਇਸ ਲਈ ਮਜਬੂਰਨ ਮੈਨੂੰ ਤੇਰੇ ਵਿਰੁੱਧ ਬੋਲ ਕੇ ਉਸ ਦੀਆਂ ਨਜ਼ਰਾਂ ਵਿੱਚ ਤੇਰਾ ਅਕਸ ਗਿਰਾਉਣ ਦੀ ਕੋਸ਼ਿਸ਼ ਕਰਨੀ ਪਈ। ਉਹ ਤੈਨੂੰ ਪਿਆਰ ਕਰਦੀ ਹੈ। ਉਸ ਦੇ ਪਿਆਰ ਦਾ ਸਬੂਤ ਤਾਂ ਇੱਥੋਂ ਹੀ ਮਿਲਦਾ ਹੈ ਕਿ ਉਸ ਦਾ ਤੇਰੇ ਨਾਲੋਂ ਪਿਆਰ ਤੋੜਨ ਲਈ ਮੈਨੂੰ ਤੇਰੀ ਬਦਖੋਈ ਕਰਨੀ ਪਈ।
ਨਹੀਂ ਤਾਂ ਮੈਨੂੰ ਕੀ ਲੋੜ ਸੀ ਅਜਿਹਾ ਕਰਨ ਦੀ? ਪ੍ਰਿੰਸ ਨਾਲ ਉਸ ਦੀ ਮੁਲਾਕਾਤ ਵਾਲਾ ਸਾਰਾ ਦ੍ਰਿਸ਼ ਵੀ ਮੇਰਾ ਹੀ ਸਿਰਜਿਆ ਹੋਇਆ ਸੀ। ਉਹ ਤਾਂ ਵਿਚਾਰੀ ਇੱਕ ਸ਼ਬਦ ਵੀ ਨਹੀਂ ਬੋਲੀ। ਜਿਹੜੀ ਵੀ ਗੱਲ ਕੀਤੀ, ਮੈਂ ਕੀਤੀ। ਉਸ ਨੇ ਤਾਂ ਬਸ ਪਿਆਨੋ ਤੇ ਇੱਕ ਗੀਤ ਸੁਣਾਇਆ ਸੀ, ਕਲਾਕਾਰਾਂ ਵਾਂਗ। ਜਦੋਂ ਮੈਂ ਪ੍ਰਿੰਸ ਨੂੰ ਕਮਰੇ ਵਿੱਚੋਂ ਲੈ ਕੇ ਗਈ ਹਾਂ, ਉਦੋਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ। ਜਦੋਂ ਤੂੰ ਕਮਰੇ ਵਿੱਚ ਆਇਆ ਸੀ, ਉਦੋਂ ਵੀ ਜ਼ਰੂਰ ਉਹ ਦੁਖੀ ਹੋਵੇਗੀ ਤੇ ਰੋ ਰਹੀ ਹੋਵੇਗੀ। ਮਾਸਕਲੀਆਕੋਫ ਨੇ ਯਾਦ ਕੀਤਾ ਕਿ ਜਦੋਂ ਉਹ ਕਮਰੇ ਵਿੱਚ ਆਇਆ ਸੀ ਤਾਂ ਜੀਨਾ ਬੜੀ ਦੁਖੀ ਹੋ ਕੇ ਕੁਰਲਾ ਰਹੀ ਸੀ। ਪਰ ਤੂੰ ਮੇਰੇ ਐਨਾ ਵਿਰੁੱਧ ਕਿਉਂ ਹੈ, ਮਾਰੀਆ ਅਲੈਗਜ਼ੈਂਡਰੋਵਨਾ? ਉਹ ਚੀਕਿਆ। ਤੂੰ ਮੇਰੇ ਵਿਰੁੱਧ ਭੰਡੀ ਪ੍ਰਚਾਰ ਕਿਉਂ ਕੀਤਾ? ਜੀਨਾ ਸਾਹਮਣੇ ਮੈਨੂੰ ਬਦਨਾਮ ਕਿਉਂ ਕੀਤਾ? ਉਸ ਸਾਹਮਣੇ ਮੇਰਾ ਅਕਸ ਖਰਾਬ ਕਿਉਂ ਕੀਤਾ? ਇਹ ਬਿਲਕੁਲ ਇੱਕ ਵੱਖਰਾ ਸਵਾਲ ਹੈ, ਮੇਰੇ ਦੋਸਤ। ਜੇ ਤੂੰ ਇਹ ਸਵਾਲ ਪਹਿਲਾਂ ਪੁੱਛਿਆ ਹੁੰਦਾ ਤਾਂ ਤੈਨੂੰ ਇਸ ਦਾ ਜਵਾਬ ਪਹਿਲਾਂ ਹੀ ਮਿਲ ਜਾਣਾ ਸੀ। ਹਾਂ, ਤੂੰ ਠੀਕ ਸੋਚਿਆ ਹੈ। ਮੈਂ ਇਕੱਲੀ ਨੇ ਹੀ ਇਹ ਸਾਰੀ ਖੇਡ ਰਚੀ ਹੈ। ਜੀਨਾ ਦਾ ਇਸ ਵਿੱਚ ਕੋਈ ਹੱਥ ਨਹੀਂ। ਹੁਣ ਇਹ ਸੁਣ ਕਿ ਇਹ ਸਾਰਾ ਕੁਝ ਮੈਂ ਕਿਉਂ ਕੀਤਾ। ਇਸ ਦਾ ਪਹਿਲਾ ਜਵਾਬ ਤਾਂ ਇਹ ਹੈ ਕਿ ਇਹ ਸਾਰਾ ਕੁਝ ਮੈਂ ਜੀਨਾ ਖਾਤਰ ਕੀਤਾ ਹੈ। ਪ੍ਰਿੰਸ ਅਮੀਰ ਹੈ, ਪ੍ਰਭਾਵਸ਼ਾਲੀ ਹੈ, ਉਸ ਦੇ ਬੜੇ ਸੰਪਰਕ ਹਨ। ਉਸ ਨਾਲ ਵਿਆਹ ਕਰਵਾ ਕੇ ਜੀਨਾ ਸ਼ਾਨਦਾਰ ਪੋਜੀਸ਼ਨ ਹਾਸਲ ਕਰ ਸਕਦੀ ਹੈ ਤੇ ਜੇ ਕੁਝ ਸਮਾਂ ਪਾ ਕੇ ਪ੍ਰਿੰਸ ਦੀ ਮੌਤ ਹੋ ਜਾਂਦੀ ਹੈ ਤਾਂ ਇੱਕ ਜਵਾਨ ਅਤੇ ਅਮੀਰ ਵਿਧਵਾ ਹੋਣ ਕਾਰਨ ਜੀਨਾ ਆਪਣੀ ਪਸੰਦ ਦੇ ਕਿਸੇ ਵੀ ਮਰਦ ਨਾਲ ਵਿਆਹ ਕਰਵਾ ਸਕਦੀ ਹੈ। ਉਸ ਨੂੰ ਫਿਰ ਤੋਂ ਇੱਕ ਸ਼ਾਨਦਾਰ ਪਤੀ ਮਿਲ ਜਾਵੇਗਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅਜਿਹੀ ਹਾਲਤ ਵਿੱਚ ਜੀਨਾ ਉਸੇ ਨਾਲ ਵਿਆਹ ਕਰਵਾਏਗੀ ਜਿਸ ਨਾਲ ਉਹ ਪਿਆਰ ਕਰਦੀ ਹੋਵੇਗੀ ਜਾਂ ਜਿਸ ਦਾ ਉਸਦੇ ਪ੍ਰਿੰਸ ਨਾਲ ਵਿਆਹ ਕਰਵਾਉਣ ਕਾਰਨ ਦਿਲ ਟੁੱਟਿਆ ਹੋਵੇਗਾ। ਹੂੰ, ਮਾਸਕਲੀਆਕੋਫ ਨੇ ਲਗਾਤਾਰ ਆਪਣੇ ਬੂਟਾਂ ਵੱਲ ਵੇਖਦਿਆਂ ਹੁੰਗਾਰਾ ਭਰਿਆ। ਮਾਰੀਆ ਨੇ ਉਸ ਉੱਪਰ ਇੱਕ ਨਜ਼ਰ ਮਾਰੀ। ਉਸ ਨੂੰ ਤਸੱਲੀ ਹੋ ਗਈ ਕਿ ਉਸ ਦਾ ਪ੍ਰਭਾਵ ਪੈ ਰਿਹਾ ਸੀ। ਉਸ ਨੇ ਆਪਣੀ ਗੱਲ ਜਾਰੀ ਰੱਖੀ। ਦੂਜੀ ਗੱਲ ਇਹ ਹੈ ਕਿ ਅਜਿਹਾ ਕਰਨ ਪਿੱਛੇ ਮੇਰੇ ਅੰਦਰਲੀਆਂ ਮਨੁੱਖੀ ਭਾਵਨਾਵਾਂ ਵੀ ਹਨ। ਮੈਂ ਪ੍ਰਿੰਸ ਦੇ ਭਲੇ ਵਾਸਤੇ ਜੀਨਾ ਉਸ ਨੂੰ ਸੌਂਪਣਾ ਚਾਹੁੰਦੀ ਹਾਂ। ਇਸ ਸ਼ਾਦੀ ਰਾਹੀਂ ਮੈਂ ਪ੍ਰਿੰਸ ਨੂੰ ਬਚਾਉਣਾ ਚਾਹੁੰਦੀ ਹਾਂ। ਤੁਸੀਂ ਤਾਂ ਪ੍ਰਿੰਸ ਦੇ ਪੁਰਾਣੇ ਵਾਕਫ ਹੋ, ਉਸ ਦੇ ਰਿਸ਼ਤੇਦਾਰ ਵੀ ਹੋ। ਉਹ ਬੜਾ ਚੰਗਾ ਬੰਦਾ ਹੈ। ਉਹ ਸ਼ਾਹੀ ਖਾਨਦਾਨ ਦਾ ਬੰਦਾ ਹੈ ਤੇ ਸ਼ਾਹੀ ਸ਼ੌਂਕ ਰੱਖਦਾ ਹੈ। ਪਰ ਉਹ ਇੱਕ ਜ਼ਾਲਮ ਔਰਤ ਦੇ ਸ਼ਿਕੰਜੇ ਵਿੱਚ ਫਸ ਕੇ ਡੌਨਕਾਨੋਵੋ ਵਰਗੀ ਥਾਂ ਤੇ ਨਰਕ ਵਰਗੀ ਜ਼ਿੰਦਗੀ ਜਿਉਣ ਲਈ ਮਜਬੂਰ ਹੈ। ਬੜੀ ਮੁਸ਼ਕਲ ਨਾਲ ਮੈਂ ਜ਼ੀਨਾ ਨੂੰ ਇਸ ਵਿਆਹ ਲਈ ਰਾਜ਼ੀ ਕੀਤਾ ਹੈ, ਪਰ ਰੱਬ ਜਾਣਦਾ ਹੈ ਕਿ ਉਹ ਬੜਾ ਭਲਾ ਕੰਮ ਕਰਨ ਜਾ ਰਹੀ ਹੈ। ਮੈਂ ਆਪਣੀ ਧੀ ਨੂੰ ਇੱਕ ਅਜਿਹੇ ਦੁਖੀ ਮਨੁੱਖ ਦੀ ਸੇਵਾ ਸੰਭਾਲ ਲਈ ਪ੍ਰੇਰਿਤ ਕੀਤਾ ਹੈ ਜਿਸ ਨੇ ਮਸਾਂ ਸਾਲ ਕੁ ਹੋਰ ਕੱਢਣਾ ਹੈ।
ਮੈਂ ਜੀਨਾ ਨੂੰ ਸਮਝਾਇਆ ਹੈ ਕਿ ਇੰਜ ਪ੍ਰਿੰਸ ਨੇ ਆਖਰੀ ਦਿਨ ਉਸ ਜ਼ਾਲਮ ਔਰਤ ਦਾ ਜ਼ੁਲਮ ਸਹਿੰਦਿਆਂ ਦੁਖਦਾਈ ਨਹੀਂ ਹੋਣਗੇ, ਸਗੋਂ ਖੁਸ਼ੀ, ਪਿਆਰ ਤੇ ਮਿੱਤਰਤਾ ਦੇ ਮਾਹੌਲ ਵਿੱਚ ਸੁਖਦਾਈ ਢੰਗ ਨਾਲ ਬੀਤਣਗੇ। ਜੀਨਾ ਨੂੰ ਕੋਈ ਦੋਸ਼ ਨਾ ਦੇ, ਉਸ ਦਾ ਕੋਈ ਕਸੂਰ ਨਹੀਂ, ਕਸੂਰ ਮੇਰਾ ਵੀ ਨਹੀਂ। ਮੈਂ ਜਿਹੜੀ ਵੀ ਯੋਜਨਾ ਉਲੀਕੀ ਹੈ, ਉਸ ਵਿੱਚ ਪ੍ਰਿੰਸ ਦਾ ਵੀ ਫਾਇਦਾ ਹੈ ਤੇ ਜੀਨਾ ਦਾ ਵੀ ਫਾਇਦਾ ਹੈ। ਮੈਂ ਸਾਰਾ ਕੁਝ ਜੀਨਾ ਲਈ ਕਰ ਰਹੀ ਹਾਂ, ਆਪਣੇ ਲਈ ਨਹੀਂ। ਮੈਂ ਤਾਂ ਆਪਣਾ ਸਮਾਂ ਬਿਤਾ ਚੁੱਕੀ ਹਾਂ, ਹੁਣ ਆਪਣੀ ਬੱਚੀ ਵਾਸਤੇ ਕੁਝ ਕਰਨਾ ਚਾਹੁੰਦੀ ਹਾਂ। ਆਪਣੀ ਧੀ ਬਾਰੇ ਸੋਚਣਾ ਇੱਕ ਮਾਂ ਦਾ ਫਰਜ਼ ਬਣਦਾ ਹੈ ਤੇ ਅਜਿਹਾ ਕੁਝ ਕਰਨ ਲਈ ਕਿਸੇ ਮਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਮਾਰੀਆ ਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਰਹੇ ਸਨ। ਮਾਸਕਲੀਆਕੋਫ ਹੈਰਾਨ ਹੋ ਕੇ ਸਾਰਾ ਕੁਝ ਸੁਣੀ ਜਾ ਰਿਹਾ ਸੀ। ਉਹ ਬੋਲ ਉੱਠਿਆ, ਤੁਸੀਂ ਆਪਣੀ ਗੱਲ ਤਾਂ ਦਲੀਲਾਂ ਨਾਲ ਪੇਸ਼ ਕਰ ਦਿੱਤੀ ਮਾਰੀਆ ਅਲੈਗਜ਼ੈਂਡਰੋਵਨਾ, ਪਰ ਤੁਸੀਂ ਭੁੱਲ ਗਏ ਹੋ ਕਿ ਤੁਸੀਂ ਮੈਨੂੰ ਵੀ ਵਚਨ ਦਿੱਤਾ ਸੀ, ਮੇਰਾ ਉਤਸ਼ਾਹ ਵੀ ਵਧਾਇਆ ਸੀ, ਤੁਸੀਂ ਮੇਰੇ ਮਨ ਅੰਦਰ ਵੀ ਉਮੀਦਾਂ ਜਗਾਈਆਂ ਸਨ। ਤੇ ਕਿੱਥੇ ਅੱਜ ਮੈਂ? ਤੁਸੀਂ ਤਾਂ ਮੈਨੂੰ ਇੱਕ ਪਾਸੇ ਕੱਢ ਕੇ ਰੱਖ ਦਿੱਤਾ। ਮੂਰਖ ਬਣ ਕੇ ਰਹਿ ਗਿਆ ਹਾਂ ਮੈਂ ਤਾਂ। ਨਾ ਮੇਰੇ ਪਿਆਰੇ ਬੱਚੇ, ਤੂੰ ਇਹ ਨਾ ਸੋਚ ਕਿ ਮੈਂ ਤੇਰੇ ਬਾਰੇ ਬਿਲਕੁਲ ਕੁਝ ਨਹੀਂ ਸੋਚਿਆ। ਮੈਂ ਤੇਰੇ ਬਾਰੇ ਵੀ ਸੋਚਿਆ ਹੈ। ਕੀ ਤੂੰ ਮਹਿਸੂਸ ਨਹੀਂ ਕਰਦਾ ਕਿ ਇਸ ਯੋਜਨਾ 'ਚੋਂ ਤੈਨੂੰ ਕਿੰਨਾ ਵੱਡਾ ਲਾਭ ਹਾਸਲ ਹੋ ਸਕਦਾ ਹੈ? ਮੈਨੂੰ ਲਾਭ ਹਾਸਲ ਹੋ ਸਕਦਾ ਹੈ? ਉਹ ਕਿਵੇਂ? ਤੈਨੂੰ ਸੱਚਮੁੱਚ ਇਹਦੇ 'ਚੋਂ ਬੜਾ ਫਾਇਦਾ ਹੋ ਸਕਦਾ ਹੈ। ਪਰ ਪਹਿਲਾਂ ਇਸ ਤੋਂ ਹਟਵੀਂ ਇੱਕ ਗੱਲ ਕਰਨੀ ਚਾਹੁੰਦੀ ਹਾਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜ਼ੀਨਾ ਤੈਨੂੰ ਪਿਆਰ ਕਰਦੀ ਹੈ, ਪਰ ਮੈਂ ਇਹ ਵੀ ਨੋਟ ਕੀਤਾ ਹੈ ਕਿ ਦਿਲੋਂ ਪਿਆਰ ਹੋਣ ਦੇ ਬਾਵਜੂਦ ਵੀ ਉਸ ਨੂੰ ਤੇਰੇ ਵੱਲੋਂ ਉਸ ਪ੍ਰਤੀ ਸੰਜੀਦਗੀ ਉੱਪਰ ਸ਼ੰਕਾ ਹੈ। ਇਸੇ ਪ੍ਰਭਾਵ ਕਾਰਨ ਉਹ ਕਈ ਵਾਰ ਤੇਰੇ ਸਾਹਮਣੇ ਆਪਣੇ ਆਪ ਨੂੰ ਖੁਸ਼ਕ ਅਤੇ ਅੜੀਅਲ ਜਿਹੀ ਦਰਸਾਉਂਦੀ ਹੈ। ਕੀ ਤੂੰ ਵੀ ਕਦੇ ਉਸ ਦਾ ਇਸ ਤਰ੍ਹਾਂ ਦਾ ਰਵੱਈਆ ਮਹਿਸੂਸ ਕੀਤਾ ਹੈ? ਇਹ ਰਵੱਈਆ ਤਾਂ ਮੈਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਵੇਖ ਚੁੱਕਾ ਹਾਂ। ਤੁਸੀਂ ਇਹ ਦੱਸੋ ਕਿ ਤੁਸੀਂ ਰਵੱਈਏ ਵਾਲੀ ਇਸ ਗੱਲ ਤੋਂ ਸਾਬਤ ਕੀ ਕਰਨਾ ਚਾਹੁੰਦੇ ਹੋ? ਗੱਲ ਇਹ ਹੈ ਕਿ ਤੁਸੀਂ ਉਸ ਦਾ ਰਵੱਈਆ ਖੁਦ ਵੇਖ ਚੁੱਕੇ ਹੋ। ਇਹ ਯਕੀਨੀ ਨਹੀਂ ਕਿ ਤੁਹਾਡੀਆਂ ਉਸ ਪ੍ਰਤੀ ਭਾਵਨਾਵਾਂ ਉਸੇ ਤਰ੍ਹਾਂ ਦੀਆਂ ਹਨ ਜਿਵੇਂ ਉਹ ਸਮਝਦੀ ਹੈ। ਮੈਂ ਇੱਕ ਮਾਂ ਹਾਂ ਅਤੇ ਮੈਨੂੰ ਵੀ ਆਪਣੇ ਬੱਚੇ ਦਾ ਮਨ ਪੜ੍ਹਨ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ। ਹੁਣ ਜ਼ਰਾ ਇਉਂ ਸੋਚੋ ਕਿ ਇੱਕਦਮ ਕਮਰੇ ਵਿੱਚ ਵੜ ਕੇ ਉਸ ਉੱਪਰ ਚੀਕਣ, ਚਿੱਲਾਉਣ ਅਤੇ ਉਸ ਨੂੰ ਅਪਮਾਨਿਤ ਕਰਨ ਦੀ ਥਾਂ ਜੇ ਤੁਸੀਂ ਠਰਮੇ ਨਾਲ ਉਸ ਦੀ ਗੱਲ ਸੁਣੀ ਹੁੰਦੀ, ਉਸ ਦਾ ਦਰਦ ਵੰਡਾਇਆ ਹੁੰਦਾ ਤੇ ਅੱਖਾਂ 'ਚ ਅੱਥਰੂ ਭਰ ਕੇ ਉਸ ਨਾਲ ਦੁੱਖ ਸਾਂਝਾ ਕੀਤਾ ਹੁੰਦਾ, ਤਾਂ ਉਸ ਨੂੰ ਕਿੰਨਾ ਧਰਵਾਸ ਮਿਲਣਾ ਸੀ।
ਮੈਂ ਤਾਂ ਤੈਨੂੰ ਅਸਲੀ ਤਸਵੀਰ ਵਿਖਾਉਣਾ ਚਾਹੁੰਦੀ ਹਾਂ। ਮੰਨ ਲਓ ਤੂੰ ਜੀਨਾ ਨੂੰ ਆ ਕੇ ਇਉਂ ਆਖਦਾ, ਜੀਨਾ, ਮੈਂ ਤੈਨੂੰ ਆਪਣੀ ਜ਼ਿੰਦਗੀ ਨਾਲੋਂ ਵੀ ਵੱਧ ਪਿਆਰ ਕਰਦਾ ਹਾਂ, ਪਰ ਪਰਿਵਾਰਕ ਹਾਲਾਤ ਸਾਨੂੰ ਵੱਖ ਕਰਨਾ ਚਾਹੁੰਦੇ ਹਨ। ਮੈਂ ਇਹਨਾਂ ਹਾਲਾਤਾਂ ਨੂੰ ਸਮਝਦਾ ਹਾਂ। ਇਹ ਹਾਲਾਤ ਵੀ ਤੇਰੀ ਭਲਾਈ ਦਾ ਮਕਸਦ ਰੱਖਦੇ ਹਨ। ਇਸ ਲਈ ਮੈਂ ਇਹਨਾਂ ਦੀ ਵਿਰੋਧਤਾ ਨਹੀਂ ਕਰ ਸਕਦਾ। ਜੀਨਾ, ਮੈਂ ਤੈਨੂੰ ਮਾਫ਼ ਕਰਦਾ ਹਾਂ। ਤੇਰੀ ਖੁਸ਼ੀ ਵਿੱਚ ਹੀ ਮੈਂ ਖੁਸ਼ ਹਾਂ। ਚਲੋ, ਜੇ ਮੈਂ ਇਸ ਤਰ੍ਹਾਂ ਆਖ ਵੀ ਦਿੰਦਾ, ਫਿਰ ਕੀ ਹੋਣਾ ਸੀ? ਨਤੀਜਾ ਤਾਂ ਫਿਰ ਵੀ ਇਹੋ ਨਿਕਲਣਾ ਸੀ। ਨਹੀਂ, ਜੇ ਤੂੰ ਇਸ ਤਰ੍ਹਾਂ ਕਰਦਾ ਤਾਂ ਤੁਹਾਡਾ ਜੀਨਾ ਦੇ ਵਿਆਹ ਤੋਂ ਬਾਅਦ ਵੀ ਰਾਬਤਾ ਬਣਿਆ ਰਹਿਣਾ ਸੀ। ਫਰਜ਼ ਕਰੋ ਤੁਸੀਂ ਕਿਸੇ ਅਜਿਹੀ ਸੰਗੀਤਿਕ ਮਹਿਫਿਲ ਵਿੱਚ ਇਕੱਠੇ ਹੁੰਦੇ ਜਿੱਥੇ ਜੀਨਾ ਗਾ ਰਹੀ ਹੁੰਦੀ, ਨੱਚ ਰਹੀ ਹੁੰਦੀ। ਉੱਥੇ ਤੈਨੂੰ ਕੱਲਿਆਂ ਥੰਮਲੇ ਦਾ ਸਹਾਰਾ ਲੈ ਕੇ ਰੋਣਾ ਨਹੀਂ ਪੈਣਾ ਸੀ। ਮਾਰੀਆ ਨੇ ਆਪਣੀ ਗੱਲ ਦਾ ਪ੍ਰਭਾਵ ਜਾਂਚਣ ਲਈ ਮਾਸਕਲੀਆਕੋਫ ਵੱਲ ਵੇਖਿਆ। ਉਹ ਕੁਰਸੀ 'ਤੇ ਬੈਠਾ ਬੇਚੈਨੀ ਨਾਲ ਪਾਸੇ ਮਾਰ ਰਿਹਾ ਸੀ। ਪ੍ਰਿੰਸ ਦੀ ਸਿਹਤਯਾਬੀ ਦੇ ਮਕਸਦ ਨਾਲ ਜੀਨਾ ਵਿਦੇਸ਼ ਜਾਵੇਗੀ, ਇਟਲੀ, ਸਪੇਨ ਜਾਵੇਗੀ, ਜਿੱਥੇ ਖੂਬਸੂਰਤ ਕੁਦਰਤੀ ਨਜ਼ਾਰੇ ਹਨ, ਜਿਸ ਨੂੰ ਮੁਹੱਬਤ ਦੀ ਧਰਤੀ ਆਖਿਆ ਜਾਂਦਾ ਹੈ, ਜਿੱਥੇ ਕੋਈ ਵੀ ਮੁਹੱਬਤ ਕੀਤੇ ਬਗੈਰ ਨਹੀਂ ਰਹਿ ਸਕਦਾ, ਜਿੱਥੇ ਗੁਲਾਬ ਤੇ ਚੁੰਮਣ ਉੱਗਦੇ ਹਨ। ਤੂੰ ਉਸ ਦੇ ਪਿੱਛੇ-ਪਿੱਛੇ ਉੱਥੇ ਵਿਦੇਸ਼ ਵਿੱਚ ਜਾ ਸਕਦਾ ਸੀ। ਤੁਹਾਡਾ ਪਿਆਰ ਉੱਥੇ ਪ੍ਰਵਾਨ ਚੜ੍ਹ ਜਾਣਾ ਸੀ। ਪ੍ਰਿੰਸ ਦੀ ਮੌਤ ਤੋਂ ਬਾਅਦ ਵਿਆਹ ਲਈ ਸਭ ਤੋਂ ਪਹਿਲਾਂ ਜੀਨਾ ਦੀ ਨਜ਼ਰ ਤੇਰੇ 'ਤੇ ਹੀ ਜਾਣੀ ਸੀ। ਇੰਜ ਤੂੰ ਹਾਰੀ ਹੋਈ ਬਾਜ਼ੀ ਜਿੱਤ ਸਕਦਾ ਸੀ। ਜੀਨਾ ਦੇ ਨਾਲ-ਨਾਲ ਜੀਨਾ ਦੀ ਸਾਰੀ ਦੌਲਤ ਵੀ ਤੇਰੇ ਕੋਲ ਆ ਜਾਣੀ ਸੀ। ਐਵੇਂ ਅੱਖਾਂ 'ਤੇ ਪੱਟੀ ਨਾ ਬੰਨ੍ਹੀ ਰੱਖ। ਖੁੱਲ੍ਹੇ ਦਿਮਾਗ ਨਾਲ ਸੋਚ ਕਿ ਇਸ ਕੰਮ ਵਿੱਚ ਤੈਨੂੰ ਕਿੰਨਾ ਫਾਇਦਾ ਹੋ ਸਕਦਾ ਹੈ। ਮਾਰੀਆ ਅਲੈਗਜ਼ੈਂਡਰੋਵਨਾ, ਮਾਸਕਲੀਆਕੋਫ ਬੜੀ ਬੇਚੈਨੀ ਅਤੇ ਜੋਸ਼ ਨਾਲ ਚਿੱਲਾਇਆ। ਮੈਂ ਸਮਝ ਗਿਆ ਹਾਂ। ਮੇਰਾ ਵਿਹਾਰ ਸੱਚਮੁੱਚ ਬੜਾ ਰੁੱਖਾ ਹੈ। ਮੈਂ ਮੂਰਖ ਸਾਂ, ਮੈਂ ਬੇਵਕੂਫ ਸਾਂ। ਉਹ ਕੁਰਸੀ ਤੋਂ ਉਛਲਿਆ ਤੇ ਆਪਣੇ ਵਾਲ ਨੋਚਣ ਲੱਗਾ। ਹਾਂ, ਤੇ ਨਾਲੇ ਆਪਣੇ ਨਫੇ ਨੁਕਸਾਨ ਨੂੰ ਨਾ ਸਮਝ ਸਕਣ ਵਾਲਾ ਵੀ ਤੇ ਅੰਨ੍ਹੇਵਾਹ ਵਿਹਾਰ ਕਰਨ ਵਾਲਾ ਵੀ। ਮਾਰੀਆ ਨੇ ਦੋ ਗੱਲਾਂ ਹੋਰ ਨਾਲ ਜੋੜ ਦਿੱਤੀਆਂ। ਮੈਂ ਤਾਂ ਖੋਤਾ ਹਾਂ ਮੈਡਮ ਮਾਰੀਆ, ਮੁੰਡੇ ਨੇ ਦੁਖੀ ਹੁੰਦਿਆਂ ਕਿਹਾ। ਸਾਰਾ ਕੁਝ ਖਤਮ ਹੋ ਗਿਆ। ਮੈਂ ਉਸ ਨੂੰ ਪਾਗਲਪਨ ਦੀ ਹੱਦ ਤੱਕ ਪਿਆਰ ਕਰਦਾ ਹਾਂ। ਸ਼ਾਇਦ ਹਾਲੇ ਸਾਰਾ ਕੁਝ ਖਤਮ ਨਹੀਂ ਹੋਇਆ, ਮਾਰੀਆ ਨੇ ਨਰਮੀ ਨਾਲ ਕਿਹਾ। ਸ਼ਾਇਦ ਉਹਦੇ ਦਿਮਾਗ ਵਿੱਚ ਕੋਈ ਨਵੀਂ ਸਕੀਮ ਚੱਲ ਰਹੀ ਸੀ। ਜੇ ਅਜਿਹੀ ਗੱਲ ਹੈ ਤਾਂ ਮੇਰੀ ਮਦਦ ਕਰੋ। ਮੈਨੂੰ ਕੋਈ ਰਾਹ ਵਿਖਾਓ। ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਮਾਸਕਲੀਆਕੋਫ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਮੇਰੇ ਪਿਆਰੇ ਬੱਚੇ, ਮਾਰੀਆ ਨੇ ਹਮਦਰਦੀ ਨਾਲ ਉਸ ਦਾ ਹੱਥ ਫੜਦਿਆਂ ਕਿਹਾ, ਤੂੰ ਜੋ ਵੀ ਕੀਤਾ ਹੈ ਜਜ਼ਬਾਤੀ ਹੋ ਕੇ ਕੀਤਾ ਹੈ। ਅਸਲ ਵਿੱਚ ਤੇਰੀ ਇਸ ਭਾਵੁਕਤਾ ਵਿੱਚ ਹੀ ਤੇਰਾ ਉਸ ਪ੍ਰਤੀ ਪਿਆਰ ਲੁਕਿਆ ਹੋਇਆ ਹੈ। ਦੁੱਖ ਵਿੱਚ ਵੀ ਤੂੰ ਆਪਣਾ ਆਪਾ ਭੁੱਲ ਗਿਆ ਸੀ। ਇਸ ਗੱਲ ਨੂੰ ਜੀਨਾ ਵੀ ਸਮਝੇਗੀ। ਮੈਂ ਜੀਨਾ ਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਉਸ ਲਈ ਹਰ ਕੁਰਬਾਨੀ ਦੇ ਸਕਦਾ। ਗੱਲ ਸੁਣ, ਮੈਂ ਤੇਰੀ ਇੰਨੀ ਕੁ ਮਦਦ ਕਰ ਸਕਦੀ ਹਾਂ ਕਿ ਮੈਂ ਜੀਨਾ ਦੇ ਸਾਹਮਣੇ ਤੇਰਾ ਪੱਖ ਸਪਸ਼ਟ ਕਰ ਸਕਦੀ ਹਾਂ। ਬੜੀ ਮਿਹਰਬਾਨੀ ਮੈਡਮ ਮਾਰੀਆ। ਮੈਂ ਕੱਲ੍ਹ ਨੂੰ ਉਸ ਨਾਲ ਗੱਲ ਕਰਾਂਗੀ। ਫਿਲਹਾਲ ਤੂੰ ਇਉਂ ਕਰ ਕਿ ਥੋੜ੍ਹੀ ਦੇਰ ਲਈ ਇੱਧਰ-ਉੱਧਰ ਕਿਧਰੇ ਲੁਕ ਜਾ, ਭਾਵੇਂ ਆਪਣੇ ਧਰਮ ਗੁਰੂ ਕੋਲ ਚਲਾ ਜਾ। ਹਾਂ ਹਾਂ, ਮੈਂ ਚਲਾ ਜਾਂਦਾ ਹਾਂ। ਤੁਸੀਂ ਤਾਂ ਮੈਨੂੰ ਉਮੀਦ ਦੀ ਨਵੀਂ ਕਿਰਨ ਵਿਖਾ ਦਿੱਤੀ ਹੈ। ਪਰ ਮੈਡਮ ਮਾਰੀਆ, ਮੇਰੇ ਦਿਮਾਗ ਵਿੱਚ ਇੱਕ ਹੋਰ ਸਵਾਲ ਘੁੰਮ ਰਿਹਾ ਹੈ। ਫਰਜ਼ ਕਰੋ ਪ੍ਰਿੰਸ ਇੰਨੀ ਛੇਤੀ ਨਹੀਂ ਮਰਦਾ, ਫੇਰ ਕੀ ਹੋਵੇਗਾ? ਮੇਰੇ ਬੱਚੇ, ਇਸ ਤਰ੍ਹਾਂ ਨਕਾਰਾਤਮਕ ਨਾ ਸੋਚ। ਸਾਨੂੰ ਤਾਂ ਉਸ ਦੀ ਸਿਹਤਯਾਬੀ ਅਤੇ ਲੰਮੀ ਉਮਰ ਦੀ ਦੁਆ ਕਰਨੀ ਚਾਹੀਦੀ ਹੈ। ਜੀਵਨ ਮੌਤ ਤਾਂ ਉੱਪਰ ਵਾਲੇ ਦੇ ਹੱਥ ਹੈ। ਉਂਝ ਮੈਨੂੰ ਪ੍ਰਿੰਸ ਬਹੁਤ ਸਮਾਂ ਕੱਟਦਾ ਨਹੀਂ ਜਾਪਦਾ, ਇਸ ਲਈ ਮਰਦ ਬਣ ਤੇ ਮਰਦਾਂ ਵਾਂਗ ਸਬਰ ਰੱਖ। ਮਾਰੀਆ ਨੇ ਬਹੁਤ ਪਿਆਰ ਸਹਿਤ ਉਸ ਨਾਲ ਹੱਥ ਮਿਲਾਇਆ ਤੇ ਮਾਸਕਲਿਆਕੋਵ ਪੱਬਾਂ ਭਾਰ ਤੁਰਦਾ ਹੋਇਆ ਕਮਰੇ ਚੋਂ ਬਾਹਰ ਹੋ ਗਿਆ। ਉਹ ਜਾਂਦਾ ਹੈ ਇੱਕ ਮੂਰਖ ਤਾਂ। ਚਲੋ, ਇਸ ਤੋਂ ਤਾਂ ਬੜੀ ਆਸਾਨੀ ਨਾਲ ਛੁਟਕਾਰਾ ਹੋ ਗਿਆ, ਮਾਰੀਆ ਬੁੜਬੁੜਾਈ। ਪਰ ਇਸ ਦੇ ਪਿੱਛੇ ਕੁਝ ਹੋਰ ਵੀ ਨੇ ਜਿਨ੍ਹਾਂ ਨੂੰ ਸਿੱਧੇ ਕਰਨਾ ਹਾਲੇ ਬਾਕੀ ਹੈ। ਇਸ ਪਲ ਜੀਨਾ ਕਮਰੇ ਵਿੱਚ ਆਈ। ਉਸ ਦਾ ਚਿਹਰਾ ਪੀਲਾ ਭੋਕ ਸੀ ਤੇ ਅੱਖਾਂ ਰੋ-ਰੋ ਕੇ ਸੁੱਜੀਆਂ ਹੋਈਆਂ ਸਨ। ਮਾਂ, ਜੋ ਕਰਨਾ ਛੇਤੀ ਕਰੋ, ਨਹੀਂ ਤਾਂ ਗੱਲ ਮੇਰੇ ਵੀ ਵੱਸੋਂ ਬਾਹਰ ਹੋ ਜਾਣੀ ਹੈ। ਮੈਨੂੰ ਇਹ ਸਭ ਕੁਝ ਇੰਨਾ ਗੰਦਾ ਤੇ ਕਮੀਨਾ ਜਾਪਦਾ ਹੈ ਕਿ ਮੇਰੇ ਘਰੋਂ ਭੱਜ ਜਾਣ ਨੂੰ ਜੀ ਕਰਦਾ। ਮੈਨੂੰ ਇੰਨਾ ਦੁਖੀ ਨਾ ਕਰੋ। ਜੀਨਾ, ਇਹ ਕੀ ਹੈ ਮੇਰੀ ਬੱਚੀ? ਕੀ ਤੂੰ ਸਾਡੀਆਂ ਗੱਲਾਂ ਸੁਣ ਲਈਆਂ ਹਨ? ਮਾਰੀਆ ਸ਼ੱਕ ਤੇ ਚਿੰਤਾ ਨਾਲ ਆਪਣੀ ਧੀ ਨੂੰ ਘੂਰਦੀ ਹੋਈ ਚਿੱਲਾਈ। ਹਾਂ, ਮੈਂ ਸੁਣ ਲਈਆਂ ਨੇ, ਪਰ ਤੁਹਾਨੂੰ ਉਸ ਮੂਰਖ ਸਾਹਮਣੇ ਮੈਨੂੰ ਇਸ ਤਰ੍ਹਾਂ ਸ਼ਰਮਸਾਰ ਕਰਨ ਦੀ ਤੇ ਮੇਰਾ ਅਕਸ ਖਰਾਬ ਕਰਨ ਦੀ ਕੀ ਲੋੜ ਸੀ? ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਓ। ਜੇ ਤੁਸੀਂ ਮੇਰੇ ਮੋਢੇ ਤੇ ਰੱਖ ਕੇ ਕੋਈ ਹੋਰ ਤੀਰ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂ ਆਪਣੀ ਇਸ ਕਮੀਨੀ ਖੇਡ ਵਿੱਚ ਮੈਨੂੰ ਮੋਹਰਾ ਬਣਾ ਕੇ ਕੋਈ ਹੋਰ ਚਾਲ ਚੱਲਣ ਦੀ ਕੋਸ਼ਿਸ਼ ਕੀਤੀ, ਤਾਂ ਮੈਂ ਕਸਮ ਖਾ ਕੇ ਆਖਦੀ ਹਾਂ, ਮੈਂ ਇਸ ਸਾਰੇ ਕੁਝ ਨਾਲੋਂ ਆਪਣੇ ਆਪ ਨੂੰ ਵੱਖ ਕਰ ਲਵਾਂਗੀ ਤੇ ਤੁਹਾਡਾ ਇਹ ਨਾਟਕ ਇੱਕ ਮਿੰਟ ਵਿੱਚ ਖਤਮ ਕਰ ਦਿਆਂਗੀ। ਇਹ ਕਹਿੰਦਿਆਂ ਉਹ ਤੇਜ਼ੀ ਨਾਲ ਕਮਰੇ ਚੋਂ ਬਾਹਰ ਹੋ ਗਈ ਤੇ ਜਾਂਦੀ ਜਾਂਦੀ ਕਮਰੇ ਦਾ ਬੂਹਾ ਠਾਹ ਦੇਣੇ ਬੰਦ ਕਰ ਗਈ। ਧੀ ਦਾ ਇਹ ਰਵੱਈਆ ਵੇਖ ਕੇ ਮਾਰੀਆ ਦੰਗ ਰਹਿ ਗਈ। ਹੁਣ ਤੇਜ਼ੀ ਵਰਤਣੀ ਪਵੇਗੀ, ਉਸ ਨੇ ਮਨ ਹੀ ਮਨ ਕਿਹਾ। ਇਹ ਕੁੜੀ ਬਿਪਤਾ ਖੜ੍ਹੀ ਕਰ ਸਕਦੀ ਹੈ, ਸਾਰੀ ਕੀਤੀ ਕਤਰੀ ਤੇ ਪਾਣੀ ਫੇਰ ਸਕਦੀ ਹੈ। ਉਸ ਨੇ ਘੰਟੀ ਵਜਾਈ ਤਾਂ ਨੌਕਰ ਆ ਹਾਜ਼ਰ ਹੋਇਆ।
ਘੋੜੇ ਤਿਆਰ ਹਨ? ਹਾਂ ਮੈਡਮ, ਘੋੜੇ ਤਿਆਰ ਹਨ, ਬੱਗੀ ਨਾਲ ਜੋੜ ਦਿੱਤੇ ਗਏ ਹਨ। ਮਾਰੀਆ ਜਦੋਂ ਪ੍ਰਿੰਸ ਨੂੰ ਕਮਰੇ 'ਚੋਂ ਲੈ ਕੇ ਗਈ ਸੀ, ਉਹਨੇ ਉਦੋਂ ਹੀ ਨੌਕਰ ਨੂੰ ਆਖ ਦਿੱਤਾ ਸੀ ਕਿ ਉਹ ਬੱਗੀ ਤਿਆਰ ਰੱਖੇ। ਉਸ ਨੂੰ ਪਤਾ ਸੀ ਕਿ ਵਿਆਹ ਵੇਲੇ ਉਸ ਦੇ ਪਤੀ ਦੀ ਮੌਜੂਦਗੀ ਜ਼ਰੂਰੀ ਸੀ। ਉਸ ਦਾ ਪਤੀ ਸ਼ਹਿਰੋਂ ਦੂਰ ਆਪਣੀ ਜਾਗੀਰ ਦੇ ਫਾਰਮ ਹਾਊਸ ਵਿੱਚ ਰਹਿੰਦਾ ਸੀ। ਇਸ ਕਰਕੇ ਮਾਰੀਆ ਚਾਹੁੰਦੀ ਸੀ ਕਿ ਪ੍ਰਿੰਸ ਦੇ ਜਾਗਣ ਤੋਂ ਪਹਿਲਾਂ ਪਹਿਲਾਂ ਉਹ ਆਪਣੇ ਪਤੀ ਨੂੰ ਪਿੰਡੋਂ ਲੈ ਆਵੇ। ਮਾਰੀਆ ਜਲਦੀ-ਜਲਦੀ ਤਿਆਰ ਹੋਈ। ਫਿਰ ਉਹ ਇੱਕ ਪਲ ਲਈ ਜੀਨਾ ਦੇ ਕਮਰੇ ਵੱਲ ਗਈ। ਉਹ ਜੀਨਾ ਨੂੰ ਆਪਣੀ ਕਾਰਜ ਪ੍ਰਣਾਲੀ ਦਾ ਖਾਕਾ ਸਮਝਾਉਣਾ ਚਾਹੁੰਦੀ ਸੀ ਤੇ ਉਸ ਨੂੰ ਕੁਝ ਜ਼ਰੂਰੀ ਹਦਾਇਤਾਂ ਦੇਣਾ ਚਾਹੁੰਦੀ ਸੀ, ਪਰ ਜੀਨਾ ਦੀ ਹਾਲਤ ਵੇਖ ਕੇ ਉਸ ਨੇ ਮਹਿਸੂਸ ਕੀਤਾ ਕਿ ਇਸ ਵੇਲੇ ਜੀਨਾ ਉਸ ਦੇ ਕੋਈ ਗੱਲ ਸੁਣਨ ਦੀ ਹਾਲਤ ਵਿੱਚ ਨਹੀਂ ਸੀ। ਉਹ ਸਰ੍ਹਾਣੇ ਤੇ ਮੂੰਹ ਰੱਖੀ ਰੋ ਰਹੀ ਸੀ। ਮਾਰੀਆ ਨੇ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕੋਈ ਜਵਾਬ ਨਾ ਦਿੱਤਾ। ਕੁਝ ਪਲ ਉੱਥੇ ਖੜ੍ਹਨ ਤੋਂ ਬਾਅਦ ਉਹ ਕਮਰੇ 'ਚੋਂ ਬਾਹਰ ਆ ਗਈ। ਮਾਰੀਆ ਤੇਜ਼-ਤੇਜ਼ ਤੁਰਦੀ ਹੋਈ ਆ ਕੇ ਬੱਗੀ ਵਿੱਚ ਸਵਾਰ ਹੋ ਗਈ। ਉਸ ਦੇ ਬੈਠਦਿਆਂ ਹੀ ਕੋਚਵਾਨ ਨੇ ਬੱਗੀ ਤੋਰ ਲਈ। ਥੋੜ੍ਹੀ ਦੇਰ ਬਾਅਦ ਹੀ ਹਵਾ ਨਾਲ ਗੱਲਾਂ ਕਰਦੀ ਹੋਈ ਬੱਗੀ ਉਸ ਪਿੰਡ ਦੇ ਰਾਹ ਤੇ ਜਾ ਰਹੀ ਸੀ, ਜਿੱਥੇ ਆਪਣੀ ਜਾਗੀਰ ਦੇ ਫਾਰਮ ਹਾਊਸ ਵਿੱਚ ਮਾਰੀਆ ਦਾ ਪਤੀ ਰਹਿੰਦਾ ਸੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।